ਗਂਡੀ ਜਾਣੀ ਆ, ਕੋਈ ਜਾਊ ਨਸੀਬਾਂ ਵਾਲਾ। ਕਾਸ਼ੀ ਨੂੰ ਗਂਡੀ ਜਾਣੀ ਆ, ਕੋਈ ਜਾਊ ਨਸੀਬਾਂ ਵਾਲਾ।
ਕਾਸ਼ੀ ਨੂੰ ਗਂਡੀ ਜਾਣੀ ਆ, ਕੋਈ ਜਾਊ ਨਸੀਬਾਂ ਵਾਲਾ।
ਕਾਸ਼ੀ ਨੂੰ ਗਂਡੀ ਜਾਣੀ ਆ, ਕੋਈ ਜਾਊ ਨਸੀਬਾਂ ਵਾਲਾ। ਕਾਸ਼ੀ ਨੂੰ ਗਂਡੀ ਜਾਣੀ ਆ, ਕੋਈ ਜਾਊ ਨਸੀਬਾਂ ਵਾਲਾ।
ਕਾਸ਼ੀ ਨੂੰ ਗਂਡੀ ਜਾਣੀ ਆ, ਕੋਈ ਜਾਊ ਨਸੀਬਾਂ ਵਾਲਾ। ਕਾਸ਼ੀ ਨੂੰ ਗਂਡੀ ਜਾਣੀ ਆ, ਕੋਈ ਜਾਊ ਨਸੀਬਾਂ ਵਾਲਾ।
ਗੁਰੂ ਮੇਰੇ ਦੇ ਜਨਮ ਸਥਾਨ ਦਾ, ਗੁਰੂ ਮੇਰੇ ਦੇ ਜਨਮ ਸਥਾਨ ਦਾ ਮੰਦਰ ਬੜਾ ਨਿਰਾਲਾ। ਕਾਸ਼ੀ ਨੂੰ ਗਂਡੀ, ਕਾਸ਼ੀ ਨੂੰ ਗਂਡੀ, ਕਾਸ਼ੀ ਨੂੰ ਗਂਡੀ ਜਾਣੀ ਆ, ਕੋਈ ਜਾਊ ਨਸੀਬਾਂ ਵਾਲਾ।
ਕਾਸ਼ੀ ਨੂੰ ਗਂਡੀ ਜਾਣੀ ਆ, ਕੋਈ ਜਾਊ ਨਸੀਬਾਂ ਵਾਲਾ।
ਕਾਸ਼ੀ ਨੂੰ ਗਂਡੀ ਜਾਣੀ ਆ, ਕੋਈ ਜਾਊ ਨਸੀਬਾਂ ਵਾਲਾ।
ਕਾਸ਼ੀ ਨੂੰ ਗਂਡੀ ਜਾਣੀ ਆ, ਕੋਈ ਜਾਊ ਨਸੀਬਾਂ ਵਾਲਾ।
ਓ ਭਾਗਾਂ ਵਾਲਿਓ ਦਰਸ਼ਨ ਕਰ ਲੋ, ਜਨਮਾਂ ਦੇ ਭਵ ਸਾਗਰ ਤਰ ਲੋ।
ਜਨਮਾਂ ਦੇ ਭਵ ਸਾਗਰ ਤਰ ਲੋ, ਜਨਮਾਂ ਦੇ ਭਵ ਸਾਗਰ ਤਰ ਲੋ।
ਓ ਭਾਗਾਂ ਵਾਲਿਓ ਦਰਸ਼ਨ ਕਰ ਲੋ, ਜਨਮਾਂ ਦੇ ਭਵ ਸਾਗਰ ਤਰ ਲੋ।
ਜਨਮਾਂ ਦੇ ਭਵ ਸਾਗਰ ਤਰ ਲੋ, ਜਨਮਾਂ ਦੇ ਭਵ ਸਾਗਰ ਤਰ ਲੋ।
ਹਰ ਦੀ ਚਾਬੀ ਲੈ ਕੇ ਖੋਲ੍ਹ ਲੋ, ਹਰ ਦੀ ਚਾਬੀ ਲੈ ਕੇ ਖੋਲ੍ਹ ਲੋ, ਹਰ ਮੰਦਰ ਦਾ ਤਾਲਾ। ਕਾਸ਼ੀ ਨੂੰ ਗਂਡੀ, ਕਾਸ਼ੀ ਨੂੰ ਗਂਡੀ, ਕਾਸ਼ੀ ਨੂੰ ਗਂਡੀ ਜਾਣੀ ਆ, ਕੋਈ ਜਾਊ ਨਸੀਬਾਂ ਵਾਲਾ।
ਕਾਸ਼ੀ ਨੂੰ ਗਂਡੀ ਜਾਣੀ ਆ, ਕੋਈ ਜਾਊ ਨਸੀਬਾਂ ਵਾਲਾ।
ਕਾਸ਼ੀ ਨੂੰ ਗਂਡੀ ਜਾਣੀ ਆ, ਕੋਈ ਜਾਊ ਨਸੀਬਾਂ ਵਾਲਾ।
ਕਾਸ਼ੀ ਨੂੰ ਗਂਡੀ ਜਾਣੀ ਆ, ਕੋਈ ਜਾਊ ਨਸੀਬਾਂ ਵਾਲਾ।
ਓ ਦੂਰੋਂ ਦੂਰੋਂ ਸੰਗਤਾਂ ਆਵਣ, ਧੁਰ ਦੀ ਬਾਣੀ ਦਾ ਜਸ ਗਾਵਣ।
ਸੰਗਤਾਂ ਆਵਣ, ਧੁਰ ਦੀ ਬਾਣੀ ਦਾ ਜਸ ਗਾਵਣ।
ਦੂਰੋਂ ਦੂਰੋਂ ਸੰਗਤਾਂ ਆਵਣ, ਧੁਰ ਦੀ ਬਾਣੀ ਦਾ ਜਸ ਗਾਵਣ।
ਦੂਰੋਂ ਦੂਰੋਂ ਸੰਗਤਾਂ ਆਵਣ, ਧੁਰ ਦੀ ਬਾਣੀ ਦਾ ਜਸ ਗਾਵਣ।
ਚੰਨ ਗੁਰਾਇਆਂ ਵਾਲਿਆ ਤੂੰ ਵੀ, ਚੰਨ ਗੁਰਾਇਆਂ ਵਾਲਿਆ ਤੂੰ ਵੀ ਆ ਕੇ ਸੀਸ ਝੁਕਾ ਲੈ। ਕਾਸ਼ੀ ਨੂੰ ਗਂਡੀ, ਕਾਸ਼ੀ ਨੂੰ ਗਂਡੀ, ਕਾਸ਼ੀ ਨੂੰ ਗਂਡੀ ਜਾਣੀ ਆ, ਕੋਈ ਜਾਊ ਨਸੀਬਾਂ ਵਾਲਾ।
ਕਾਸ਼ੀ ਨੂੰ ਗਂਡੀ ਜਾਣੀ ਆ, ਕੋਈ ਜਾਊ ਨਸੀਬਾਂ ਵਾਲਾ।
ਕਾਸ਼ੀ ਨੂੰ ਗਂਡੀ ਜਾਣੀ ਆ, ਕੋਈ ਜਾਊ ਨਸੀਬਾਂ ਵਾਲਾ।
ਕਾਸ਼ੀ ਨੂੰ ਗਂਡੀ ਜਾਣੀ ਆ, ਕੋਈ ਜਾਊ ਨਸੀਬਾਂ ਵਾਲਾ।
ਗੁਰੂ ਮੇਰੇ ਦਾ ਧਾਮ ਨਗੀਨਾ, ਸੰਗਤਾਂ ਦੇ ਲਈ ਮੱਕਾ ਮਦੀਨਾ।
ਗੁਰੂ ਮੇਰੇ ਦਾ ਧਾਮ ਨਗੀਨਾ, ਸੰਗਤਾਂ ਦੇ ਲਈ ਮੱਕਾ ਮਦੀਨਾ।
ਗੁਰੂ ਮੇਰੇ ਦਾ ਧਾਮ ਨਗੀਨਾ, ਸੰਗਤਾਂ ਦੇ ਲਈ ਮੱਕਾ ਮਦੀਨਾ।
ਗੁਰੂ ਮੇਰੇ ਦਾ ਧਾਮ ਨਗੀਨਾ, ਸੰਗਤਾਂ ਦੇ ਲਈ ਮੱਕਾ ਮਦੀਨਾ।
ਚੰਨ ਗੁਰਾਇਆਂ ਵਾਲਿਆ ਤੂੰ ਵੀ, ਚੰਨ ਗੁਰਾਇਆਂ ਵਾਲਿਆ ਤੂੰ ਵੀ ਆ ਕੇ ਸੀਸ ਝੁਕਾ ਲੈ। ਕਾਸ਼ੀ ਨੂੰ ਗਂਡੀ, ਕਾਸ਼ੀ ਨੂੰ ਗਂਡੀ, ਕਾਸ਼ੀ ਨੂੰ ਗਂਡੀ ਜਾਣੀ ਆ, ਕੋਈ ਜਾਊ ਨਸੀਬਾਂ ਵਾਲਾ।
ਗਂਡੀ ਜਾਣੀ ਆ, ਕੋਈ ਜਾਊ ਨਸੀਬਾਂ ਵਾਲਾ।
ਕਾਸ਼ੀ ਨੂੰ ਗਂਡੀ ਜਾਣੀ ਆ, ਕੋਈ ਜਾਊ ਨਸੀਬਾਂ ਵਾਲਾ।
ਕਾਸ਼ੀ ਨੂੰ ਗਂਡੀ ਜਾਣੀ ਆ, ਕੋਈ ਜਾਊ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ।